ਆ ਦੇਖ, ਚੰਨ ਚਾੜਤਾ ਇਹਨੇ ਭਰਾਵਾ। ਇਹਦੇ ਮਰ ਹੋਈ ਸੀਗੀ। ਮੈਂ ਕਿਹਾ ਵੀ ਮੈਂ ਜਾ ਆਇਆ, ਅਫਸੋਸ ਕਰਿਆ, ਵੀ ਤੂੰ ਵੀ ਕਰਿਆ?
ਹੂੰ।
ਤੇ ਕਹਿੰਦਾ ਮੈਨੂੰ ਕਰਨਾ ਹੀ ਨਹੀਂ ਆਉਂਦਾ, ਮੈਨੂੰ ਕੀ ਪਤਾ, ਕਹਿੰਦਾ ਅਫਸੋਸ ਕਿੱਦਾਂ ਕਰੀਦਾ। ਮੈਂ ਕਿਹਾ ਮੈਂ ਗਿਆ ਸੀਗਾ ਕਿਸੇ ਦੇ ਅਫਸੋਸ ਕਰਨ, ਉਹ ਮੁੰਡੇ ਦੀ, ਮੈਂ ਕਿਹਾ ਭੈਣ ਪੂਰੀ ਹੋਈ ਸੀਗੀ।
ਹੂੰ।
ਮੈਂ ਉਹਨੂੰ ਹੌਸਲਾ ਦਿੱਤਾ ਵੀ ਉਹ ਤੈਨੂੰ ਵੀ ਦੁੱਖ ਆ, ਮੈਨੂੰ ਵੀ ਦੁੱਖ ਆ, ਮੇਰੀ ਵੀ ਭੈਣ ਸੀ, ਇਹਦੀ ਵੀ ਭੈਣ ਸੀ, ਉਹਦੀ ਵੀ ਭੈਣ ਸੀ, ਵੀ ਉਹ ਸਾਰੇ ਪਿੰਡ ਦੀ ਭੈਣ ਸੀ, ਸਾਡੇ ਪਿੰਡ ਦੀ ਕੁੜੀ ਸੀ, ਧੀ ਸੀ।
ਉਹ ਵੀ ਦੁੱਖ ਹੁੰਦਾ ਹੀ ਆ। ਹੂੰ। ਜੀ ਸੀ।
ਓਏ ਉਹ ਉਹ ਜਿਹਦੇ ਅਫਸੋਸ ਕਰਨ ਗਿਆ, ਉਹ ਬੰਦੇ ਦੀ ਮੁੱਕੀ ਸੀ ਘਰ ਵਾਲੀ।
ਹਾਂ।
ਇਹ ਉਹਨੂੰ ਜਾ ਕੇ ਕਹਿੰਦਾ, ਉਹ ਰੋ ਨਾ ਤੂੰ, ਉਹ ਮੇਰੀ ਵੀ ਘਰ ਵਾਲੀ ਸੀ, ਇਹਦੀ ਵੀ ਘਰ ਵਾਲੀ ਸੀ, ਇਹਦੀ ਵੀ ਘਰ ਵਾਲੀ ਸੀ, ਸਾਰੇ ਪਿੰਡ ਦੀ ਘਰ ਵਾਲੀ ਸੀ। ਓਏ ਇੱਕ ਤੋਂ ਫੜ ਲਿਆ।
ਉਹ ਇੰਨਾ ਵੀ ਨਹੀਂ ਪਤਾ ਮੈਨੂੰ, ਉੱਤੇ ਛਿੱਤਰ ਖਾ ਗਿਆ।